ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇੱਕ ਕੱਲ੍ਹ ਦੀ ਘਟਨਾ ਤੇ ਵੀ ਜ਼ਿਕਰ ਕਰਦੇ ਹਾਂ ਤੇ ਤੁਹਾਨੂੰ ਨਾਲ ਦੇ ਨਾਲ ਇੱਕ ਵੀਡੀਓ ਵੀ ਸੁਣਾਉਣੇ ਆ। ਤੇ ਫਿਰ ਕਹਿੰਦੇ ਆ ਕਿ ਸਿੱਖ ਨੇ ਫਲਾਨੇ ਤੇ ਹਮਲਾ ਕਰ ਦਿੱਤਾ। ਬੇਸ਼ੱਕ ਅਸੀਂ ਹਮਲੇ ਦੇ, ਕਿਸੇ ਨੂੰ ਮਾਰੇ ਜਾਣ ਦੇ ਹੱਕ ਵਿੱਚ ਨਹੀਂ ਕਿ ਕਿਸੇ ਦੇ ਸੱਟਾਂ ਮਾਰੀਆਂ ਜਾਣ, ਕਿਸੇ ਨੂੰ ਮਾਰਿਆ ਜਾਵੇ, ਇਹ ਦੁੱਖ ਆ। ਤੇ ਉਹ ਬੰਦਾ ਜਿਹੜਾ ਕੱਲ੍ਹ ਜਿਹਦੇ ਸੰਦੀਪ ਥਾਪਰ ਦੇ ਜਿਹੜਾ ਕੁਝ ਨਿਹੰਗ ਸਿੰਘਾਂ ਵੱਲੋਂ ਜਿਹੜਾ ਵਾਰ ਕੀਤੇ ਗਏ ਸਨ, ਉਹਨਾਂ ਨੂੰ ਜਿਹੜਾ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਸੀ, ਬਾਅਦ ਚ ਵਿੱਚ ਉਹ ਠੀਕ ਠਾਕ ਨੇ। ਤੇ ਦੋ ਨਿਹੰਗ ਸਿੰਘ ਜਿਹੜੇ ਨੇ ਉਹ ਫਤਿਹਗੜ੍ਹ ਸਾਹਿਬ ਤੋਂ ਦੱਸਿਆ ਜਾ ਰਿਹਾ ਕਿ ਗ੍ਰਿਫਤਾਰ ਕਰ ਲਏ ਨੇ। ਪਰ ਅੱਜ ਹਿੰਦੂ ਸਮਾਜ ਵੱਲੋਂ ਜਿਹੜਾ ਐਮਰਜੈਂਸੀ ਦੇ ਸਾਹਮਣੇ ਜਿਹੜਾ ਇੱਕ ਧਰਨਾ ਲਗਾਇਆ ਜਾ ਰਿਹਾ ਹੈਗਾ। ਜਦੋਂ ਪੁਲਿਸ ਵੱਲੋਂ ਜਿਹੜਾ ਹਿਰਾਸਤ ਕਰ ਲਏ ਜਿਹੜੇ ਬੰਦੇ, ਜਿਹੜੇ ਸਿੱਖ ਸੀ, ਜਿਹੜੇ ਆਪਾਂ ਕਹਿ ਦਈਏ ਨਿਹੰਗ ਸਿੰਘ ਸੀ, ਫਿਰ ਹੁਣ ਧਰਨੇ ਦਾ ਦੱਸੋ ਉਹਦੇ ਵਿੱਚ ਕੀ ਰਹਿ ਗਿਆ? ਤੇ ਪੁਲਿਸ ਆਪਦਾ ਕੰਮ ਕਰ ਰਹੀ ਹੈ, ਪ੍ਰਸ਼ਾਸਨ ਆਪਦਾ ਕੰਮ ਕਰ ਰਿਹਾ ਹੈਗਾ, ਤੇ ਇਹਦੇ ਵਿੱਚ ਜਾਣ ਬੁੱਝ ਕੇ ਖਰਲ ਪਾਉਣਾ ਜਿਹੜਾ ਇਹ ਵੀ ਮੰਦਭਾਗਾ ਗਾ। ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਸੁਣਾਉਣਾ ਕਿ ਸਾਰਾ ਕਾਰਨ ਇਹ ਕਿਉਂ ਬਣਦਾ ਗਾ। ਇਹ ਲੋਕ ਆਪਣੇ ਤੇ ਨਹੀਂ ਕਦੇ ਸਵਾਲ ਚੁੱਕਦੇ ਕਿ ਅਸੀਂ ਪਹਿਲਾਂ ਜਿਹੜਾ ਬੋਲਦੇ ਹਾਂ, ਚਾਹੇ ਸਿੱਖਾਂ ਦੇ ਖਿਲਾਫ ਬੋਲਦੇ ਹਾਂ, ਚਾਹੇ ਕਿਸੇ ਹੋਰ ਧਰਮ ਦੇ ਖਿਲਾਫ ਬੋਲਦੇ ਹਾਂ, ਉਹ ਬੋਲਣ ਤੋਂ ਪਹਿਲਾਂ ਸੌ ਵਾਰੀ ਸੋਚਿਆ ਕਰੋ। ਕਿਉਂਕਿ ਕੋਈ ਵੀ ਆ ਬੰਦਾ, ਜਦੋਂ ਆਪਾਂ ਕਿਸੇ ਨੂੰ ਗਾਲਾਂ ਕੱਢਦੇ ਹਾਂ, ਧੀ ਭੈਣ ਦੀ ਗਾਲ ਕੱਢਦੇ ਹਾਂ ਲਾਈਵ ਹੋ ਕੇ, ਜਾਂ ਕਿਸੇ ਦੇ ਧਰਮ ਨੂੰ ਮਾੜਾ ਬੋਲਦੇ ਹਾਂ, ਤੇ ਫਿਰ ਉਹ ਬੰਦਾ ਕਿਤੇ ਨਾ ਕਿਤੇ ਆ ਕੇ, ਬੰਦਾ ਗੁੱਸੇ ਦੇ ਵਿੱਚ ਆ ਕੇ ਉਹ ਕੰਮ ਕਰ ਬੈਠਦਾ ਗਾ। ਕਿਸੇ ਦਾ ਜੀਅ ਨਹੀਂ ਕਰਦਾ ਗਾ, ਕੋਈ ਮੈਂ ਉਹਨਾਂ ਦਾ ਹਮਾਇਤੀ ਨਹੀਂ, ਤੇ ਆਪਾਂ ਤਾਂ ਵਿਰੋਧ ਕਰਦੇ ਹਾਂ ਸਗੋਂ ਕਿ ਮਾੜਾ ਗਾ ਕਿਸੇ ਉੱਤੇ ਹਮਲਾ ਕਰਨਾ, ਕਿਸੇ ਨੂੰ ਮਾਰ ਦੇਣਾ ਬਹੁਤ ਮੰਦਭਾਗਾ ਗਾ। ਪਰ ਇਸ ਦੇ ਨਾਲ ਨਾਲ ਸਾਨੂੰ ਸੋਚਣਾ ਪਵੇਗਾ ਕਿ ਅਸੀਂ ਸਿੱਖਾਂ ਦੇ ਖਿਲਾਫ ਕਿਉਂ ਜ਼ਹਿਰ ਉਗਲ ਰਹੇ ਹਾਂ। ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ, ਉਹ ਤੋਂ ਤੁਹਾਨੂੰ ਕਲੀਅਰ ਹੋ ਜਾਵੇਗਾ ਕਿ ਜੇਕਰ ਅਸੀਂ ਇਹੋ ਜਿਹੇ ਬੋਲ ਬੋਲਦੇ ਹਾਂ ਤਾਂ ਕਰਕੇ ਸਾਰੇ ਹਮਲੇ ਹੁੰਦੇ ਨੇ। ਤੁਸੀਂ ਵੀਡੀਓ ਸੁਣ ਕੇ ਆਪ ਹੀ ਦੱਸ ਦਿਓ ਇਹਦੇ ਵਿੱਚ ਕਿਸ ਦਾ ਕਸੂਰ ਆ। ਸੁਣੋ ਵੀਡੀਓ।
अबे खालिस्तानियों, झूठे फर्जी किसान आंदोलनकारियों, अफगानिस्तान में पांच लाख सिख रहते थे, आज वह पांच केवल केवल पांच सिख अपने गुरु ग्रंथ साहिब को छिपाकर अज्ञात हो गए हैं। तुम इस देश में केवल इसलिए नंगा नाच कर रहे हो क्योंकि सरकार असहिष्णु है और हिंदू सहिष्णु है, ठीक है ना? नहीं तो तुम्हारी औकात नहीं थी, तुम चौरासी के दंगों में पीटे गए और जिसे मीडिया ने जिसे मीडिया ने भीड़ कहा वह मुसलमान थे। मीडिया दबाव के कारण यह नहीं कह पाए कि मुसलमानों ने चौरासी के दंगों में सिखों को मारा था। ठीक है ना, ये कान खोलकर अपने भेजे में डाल लेना बात। और तुम बहुत जल्द पंजाब से समाप्त होने जा रहे हो। कुछ तो कनाडा भाग जाएंगे, तुम्हारे में से कुछ तो कनाडा भाग जाएंगे और कुछ हरिजन समाज के ईसाई धर्म परिवर्तन कर लेंगे और बचे कुचे वहां पर मुसलमान, जो तुम्हारा जो मुसलमान प्रेम चल रहा है ना, वो रह जाएंगे और पंजाब से सिख समाप्त हो जाए।
ਵੇਖੋ ਹੁਣ ਫਿਰ ਕਹਿ ਦਿੰਦੇ ਆ ਸਿੱਖ ਮਾੜੇ ਨੇ, ਸਿੱਖ ਵੱਖਵਾਦੀ ਨੇ। ਆ ਇੱਕ ਹਿੰਦੂ ਆ, ਇਹਦਾ ਬਿਆਨ ਸੁਣ ਲਿਆ ਤੁਸੀਂ? ਕਹਿੰਦਾ ਵੀ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਿੱਖ ਕੌਮ ਜਿਹੜਾ ਕਿ ਪੰਜਾਬ ਦੇ ਵਿੱਚੋਂ ਜਾਂ ਹਿੰਦੁਸਤਾਨ ਦੇ ਵਿੱਚ ਖਤਮ ਹੋ ਜਾਵੇਗੀ। ਕੁਝ ਕਹਿੰਦਾ ਕੈਨੇਡਾ ਭੱਜ ਗਏ, ਕੁਝ ਕਹਿੰਦਾ ਤੁਸੀਂ ਖਤਮ ਹੋਣ ਵਾਲੇ ਹੋ। ਚੁਰਾਸੀ ਤੋਂ ਲੈ ਕੇ ਹੁਣ ਤੱਕ ਇਹਨੇ ਕੀ ਟਾਹਰਾਂ ਮਾਰੀਆਂ ਨੇ। ਹਰੀਜਨ ਰਮਦਾਸੀਏ, ਹਰੀਜਨ ਸ਼ਬਦ ਬਹੁਤ ਜਿਹੜਾ ਮਾੜਾ ਗਾ ਇਹਦੇ ਵਰਤਿਆ ਗਾ। ਜਿਹਨੂੰ ਇਹ ਘੱਟ ਗਿਣਤੀਆਂ ਸਮਝਦੇ ਨੇ ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਖਤਮ ਹੋ ਜਾਵੋਗੇ, ਤੁਸੀਂ ਪਾਕਿਸਤਾਨ ਦੇ ਵਿੱਚ ਫਲਾਣੇ 'ਚ ਪੰਜ ਪਰਸੈਂਟ ਰਹਿ ਗਏ, ਤੁਸੀਂ ਆਉਣ ਵਾਲੇ ਦਿਨਾਂ 'ਚ ਖਤਮ ਹੋ ਜਾਵੋਗੇ। ਚੁਰਾਸੀ ਨੂੰ ਲੈ ਕੇ ਨਾ ਬੜਾ ਵੱਡਾ ਬਿਆਨ ਦਿੱਤਾ, ਤੁਸੀਂ ਵੀਡੀਓ ਸਾਰੀ ਸੁਣ ਲ ਸੁਣ ਲਈ। ਫਿਰ ਹੁਣ ਤੁਸੀਂ ਦੇਖੋ, ਜੇਕਰ ਇਹ ਲੋਕ ਅਜਿਹੇ ਜਿਹੇ ਸ਼ਬਦ ਵਰਤਣਗੇ ਫਿਰ ਐਕਸ਼ਨ ਦਾ ਐਕਸ਼ਨ ਤਾਂ ਹੋਊਗਾ। ਫਿਰ ਕਿਉਂ ਪਿੱਟਦੇ ਹੋ ਆਪਦੇ ਬਾਰੇ ਬਈ? ਜੇ ਤੁਹਾਡੇ ਕੋਈ ਤੁਸੀਂ ਸਰੇਆਮ ਜਿਹੜਾ ਜ਼ਹਿਰ ਉਗਲ ਰਹੇ ਹੋ ਸਿੱਖ ਕੌਮ ਦੇ ਖਿਲਾਫ, ਘੱਟ ਗਿਣਤੀਆਂ ਦੇ ਖਿਲਾਫ, ਹਰੀਜਨ ਕਹਿੰਦੇ ਤੁਸੀਂ ਰਮਦਾਸੀਆ ਸਿੱਖਾਂ ਨੂੰ, ਸਾਡੇ ਭਾਈਚਾਰੇ ਨੇ ਉਹ, ਤੂੰ ਸਾਰਾ ਵੰਗਾਰ ਪਾ ਰਿਹਾਗਾ ਸਾਰੇ ਸਿੱਖ ਕੌਮ ਨੂੰ ਕਿ ਤੁਸੀਂ ਖਤਮ ਹੋਣ ਵਾਲੇ ਹੋ। ਕੋਈ ਕੈਨੇਡਾ ਭੱਜ ਗਏ, ਕੁਛ ਮੁਸਲਮਾਨਾਂ ਨਾਲ ਵਿਆਹ ਕਰਵਾ ਰਹੇ ਹੋ ਤੇ ਕੁਛ ਕਹਿੰਦਾ ਈਸਾਈ ਬਣ ਰਹੇ ਹੋ ਤੇ ਕੁਛ ਜਿਹੜਾ ਪਾਕਿਸਤਾਨ ਦੇ ਵਿੱਚ ਤੁਹਾਡਾ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਨਾ ਕਿੱਡਾ ਵੱਡਾ ਇਹਨੇ ਜਿਹੜਾ ਬਿਆਨ ਦਿੱਤਾਗਾ। ਸਰਕਾਰਾਂ ਕਿੱਥੇ ਸੁੱਤੀਆਂ ਪਈਆਂ, ਪ੍ਰਸ਼ਾਸਨ ਕਿੱਥੇ ਸੁੱਤਿਆ ਸੁੱਤਾ ਪਿਆਗਾ। ਇਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਆ ਸੋਸ਼ਲ ਮੀਡੀਆ ਤੇ, ਇਸ ਕਰਕੇ ਇਹਨੂੰ ਮੈਂ ਡਾਊਨਲੋਡ ਕਰਕੇ ਰੱਖ ਲਿਆ ਤਾਂ ਕਿ ਕੱਲ੍ਹ ਨੂੰ ਦਿਖਾਈ ਜਾ ਸਕੇ। ਇਹ ਨਾ ਹੋਵੇ ਕਿ ਮੈਂ ਕੋਈ ਆਪਦੇ ਕੋਲੋਂ ਬਣਾ ਲਈ ਜਾਂ ਕਿਤੋਂ ਹੋਰ ਲਿਆਂਦੀ ਆ। ਇਹ ਕੋਈ ਜਟਾਂ ਜਿਹਾ ਵਾਲਾ ਗਾ, ਦਾੜੀ ਇਹਦੇ ਰੱਖੀ ਹੋਈ ਆ, ਭਗਵੇਂ ਕੱਪੜੇ ਪਾਏ ਹੋਏ ਨੇ, ਥੱਲੇ ਜੈ ਸ੍ਰੀ ਰਾਮ ਲਿਖਿਆ ਹੋਇਆਗਾ। ਹੁਣ ਦੇਖੋ ਤੁਸੀਂ, ਜੇ ਇਹੋ ਜਿਹੇ ਬੰਦੇ ਸਿੱਖ ਕੌਮ ਨੂੰ ਵਿਗਾੜਨਗੇ ਫਿਰ ਐਕਸ਼ਨ ਦਾ ਐਕਸ਼ਨ ਤਾਂ ਹੋਵੇਗਾ। ਫਿਰ ਤੁਸੀਂ ਕਿਉਂ ਪਿੱਟਦੇ ਹੋ, ਕਿਉਂ ਧਰਨੇ ਲਾਉਂਦੇ ਹੋ? ਪਹਿਲਾਂ ਆਪਦੇ ਮੂੰਹ ਨੂੰ, ਜੀਭ ਨੂੰ ਲਗਾਮ ਦੇ ਲਿਓ। ਕਹਿੰਦੇ ਹੁੰਦੇ ਆ ਨਾ, ਜੀਭ ਵਿੱਚ ਹੱਡੀਆਂ ਨਹੀਂ ਹੁੰਦੀਆਂ ਪਰ ਹੱਡੀਆਂ ਤੜਾ ਜ਼ਰੂਰ ਦਿੰਦੀ ਆ। ਇਹ ਗੱਲ ਸਾਬਤ ਹੁੰਦੀ ਆ ਇਹਨਾਂ ਲੋਕਾਂ ਤੇ ਜਿਹੜੇ ਸਿੱਖ ਕੌਮ ਦੇ ਖਿਲਾਫ ਕਿੱਡਾ ਜਿਹੜਾ ਰੱਜ ਕੇ ਇਹਨਾਂ ਦੇ ਅੰਦਰ ਜ਼ਹਿਰ ਭਰਿਆ ਪਿਆਗਾ। ਤੁਹਾਨੂੰ ਮੈਂ ਇੱਕ ਵਾਰੀ ਦੁਬਾਰੇ ਹੋਰ ਵੀਡੀਓ ਸੁਣਾ ਦਿੰਦਾ ਇਸੇ ਦੀ ਕਿ ਇਹਨੇ ਜਿਹੜਾ ਹੈਗਾ ਕਿ ਸਿੱਖ ਕੌਮ ਨੂੰ ਸਿੱਧਾ ਵੰਗਾਰਿਆਗਾ, ਸਾਡੇ ਰਮਦਾਸੀਏ ਭਾਈ ਸਿੱਖਚਾਰੇ ਨੂੰ ਇਹਦੇ ਹਰੀਜਨ ਕਰਕੇ ਪੁਕਾਰਿਆਗਾ। ਆ ਸੁਣੋ ਦੁਬਾਰੇ ਵੀਡੀਓ।
अबे खालिस्तानियों, झूठे फर्जी किसान आंदोलनकारियों, अफगानिस्तान में पांच लाख सिख रहते थे, आज वह पांच केवल केवल पांच सिख अपने गुरु ग्रंथ साहिब को छिपाकर अज्ञात हो गए हैं। तुम इस देश में केवल इसलिए नंगा नाच कर रहे हो क्योंकि सरकार असहिष्णु है और हिंदू सहिष्णु है, ठीक है ना? नहीं तो तुम्हारी औकात नहीं थी, तुम चौरासी के दंगों में पीटे गए और जिसे मीडिया ने जिसे मीडिया ने भीड़ कहा वह मुसलमान थे। मीडिया दबाव के कारण यह नहीं कह पाए कि मुसलमानों ने चौरासी के दंगों में सिखों को मारा था, ठीक है ना? ये कान खोलकर अपने भेजे में डाल लेना बात। और तुम बहुत जल्द पंजाब से समाप्त होने जा रहे हो। कुछ तो कनाडा भाग जाएंगे, तुम्हारे में से कुछ तो कनाडा भाग जाएंगे और कुछ हरिजन समाज के ईसाई धर्म परिवर्तन कर लेंगे और बचे कुचे वहां पर मुसलमान, जो तुम्हारा जो मुसलमान प्रेम चल रहा है ना, वो रह जाएंगे और पंजाब से सिख समाप्त हो जाए।
ਦੇਖੋ, ਕਹਿੰਦਾ ਅਫਗਾਨਿਸਤਾਨ ਅਫਗਾਨਿਸਤਾਨ ਦੇ ਵਿੱਚ ਪੰਜ ਲੱਖ ਸਿੱਖ ਸੀ, ਅੱਜ ਕਹਿੰਦਾ ਪੰਜ ਰਹਿ ਗਏ। ਗੁਰੂ ਗ੍ਰੰਥ ਸਾਹਿਬ ਨੂੰ ਦੱਸਿਆ ਨੇ ਕਿਵੇਂ ਕਹਿੰਦਾ ਲੈ ਕੇ ਭੱਜ ਗਏ, ਕਿਵੇਂ ਲੁਕੋਇਆ। ਐਡੇ ਵੱਡੇ ਜ਼ਾਲਮ ਇਹ ਬੰਦੇ ਨੇ ਜਿਹੜੇ ਬਿਆਨ ਦਿੱਤਾ, ਤੁਸੀਂ ਧਿਆਨ ਨਾਲ ਸਾਰਾ ਸੁਣ ਲਿਆ, ਇਸ ਕਰਕੇ ਮੈਂ ਦੁਬਾਰੇ ਵੀਡੀਓ ਸੁਣਾਈ ਆ ਕਿ ਕਈ ਵਾਰੀ ਬੰਦਾ ਦੇਖਦਾ ਨਹੀਂ ਮੂਹਰੋਂ ਜਾਂ ਵਿਚਾਲੇ ਰਹਿ ਜਾਂਦੀ ਆ। ਹੁਣ ਦੱਸੋ, ਇਹ ਕਹਿੰਦਾ ਵੀ ਪੰਜਾਬ ਦੇ ਵਿੱਚ ਸਿੱਖ ਸਮਾਪਤ ਹੋਣ ਵਾਲੇ ਨੇ। ਇਹਨੂੰ ਪੁੱਛਣਾ ਹੋਵੇ, ਹੁਣ ਮੈਂ ਇਹਨੂੰ ਸ਼ਬਦ ਕੀ ਕਹਾਂ? ਉਹ ਸਿੱਖ ਕੌਮ ਤਾਂ ਉਦੋਂ ਖਤਮ ਨਹੀਂ ਹੋਏ ਜਦੋਂ ਦੋ ਰਹਿ ਗਏ ਸੀ, ਜਦੋਂ ਦੋ ਸਿੱਖ ਰਹਿ ਗਏ ਸੀ ਮੁਗਲਾਂ ਵੇਲੇ। ਮੁਗਲਾਂ ਨੇ ਬਥੇਰਾ ਜ਼ੋਰ ਲਾ ਲਿਆ ਸਿੱਖ ਕੌਮ ਨੂੰ ਖਤਮ ਕਰਨ ਲਈ। ਭਾਈ ਗਰਜਾ ਸਿੰਘ ਤੇ ਭਾਈ ਬੋਤਾ ਸਿੰਘ ਨੇ ਜਾ ਕੇ ਸੜਕ ਤੇ ਨਾਕਾ ਲਾ ਲਿਆ ਸੀ, ਝਾੜੀਆਂ ਚੋਂ ਨਿਕਲਿਆ ਸੀ, ਧਾਰ ਨੂੰ ਭਾਜੜਾਂ ਪਾ ਦਿੱਤੀਆਂ ਸੀ ਉਹਨਾਂ ਨੇ। ਇਹ ਸਿੱਖ ਤਾਂ ਉਦੋਂ ਨਹੀਂ ਖਤਮ ਹੋਏ, ਅਬਦਾਲੀ ਵਰਗੇ ਨੇ, ਔਰੰਗਜ਼ੇਬ ਵਰਗਿਆਂ ਨੇ, ਜ਼ਕਰੀਆ ਖਾਂ ਵਰਗਿਆਂ ਨੇ ਜਿਹੜਾ ਜ਼ੋਰ ਲਾ ਲਿਆ। ਹੁਣ ਤੁਸੀਂ ਜ਼ੋਰ ਲਾ ਲਓ, ਤੁਸੀਂ ਚੁਰਾਸੀ ਨੂੰ ਦੁਹਰਾਉਂਦੇ ਹੋ ਦੁਬਾਰੇ, ਤੇ ਤੁਸੀਂ ਸਿੱਖਾਂ ਨੂੰ, ਤੁਸੀਂ ਕਿਸਾਨਾਂ ਨੂੰ ਅੱਤਵਾਦੀ ਖਾਲਿਸਤਾਨੀ ਦੱਸਦੇ ਹੋ, ਫਿਰ ਤੁਸੀਂ ਕਹਿ ਦਿੰਦੇ ਹੋ ਸਾਡੇ ਤੇ ਹਮਲੇ ਹੋ ਗਏ, ਤੁਸੀਂ ਪਿੱਟਦੇ ਹੋ ਫਿਰ ਧਾਹਾਂ ਮਾਰ ਮਾਰ ਕੇ। ਨਾ ਤਾਂ ਇਹਨਾਂ ਨੂੰ ਸਰਕਾਰ ਨੱਥ ਪਾਉਂਦੀ ਆ, ਪ੍ਰਸ਼ਾਸਨ ਪਤਾ ਨਹੀਂ ਕਿੱਥੇ ਸੁੱਤਿਆ ਪਿਆ ਇਹਨਾਂ ਵੇਲੇ, ਇੰਟੈਲੀਜੈਂਸੀਆਂ ਪਤਾ ਨਹੀਂ ਕਿੱਥੇ ਸੁੱਤੀਆਂ ਪਈਆਂ ਨੇ। ਕਿਉਂ ਇਹ ਹੋ ਰਿਹਾ ਸਮਾਜ ਦੇ ਵਿੱਚ? ਕਿਉਂ ਇਹ ਜਿਹੜਾ ਪੰਜਾਬ ਦੀ ਧਰਤੀ ਦੇ ਵਿੱਚ ਇਹੋ ਜਿਹਾ ਕੁਛ ਜਿਹੜਾ ਗੰਦ ਬੰਦ ਜਿਹੜਾ ਇਹਨਾਂ ਹਿੰਦੂਆਂ ਵੱਲੋਂ ਬੋਲਿਆ ਜਾ ਰਿਹਾ ਹੈਗਾ? ਇਸ ਕਰਕੇ ਜੇ ਇਹ ਬੋਲਦੇ ਨੇ ਨਾ ਤਾਂ ਸਿੱਖ ਕੌਮ ਨੂੰ ਦੁਬਿਧਾ ਦੇ ਵਿੱਚ ਪਾਉਂਦੇ ਨੇ। ਹੁਣ ਨਿਹੰਗ ਸਿੰਘਾਂ ਨੇ ਬਾਹਰ ਕਰ ਦਿੱਤਾ, ਨਹੀਂ ਤਾਂ ਨਿਹੰਗ ਸਿੰਘਾਂ ਨੂੰ ਹੁਣ ਸੱਤ ਅੱਠ ਸਾਲ ਜਿਹੜਾ ਜੇਲ੍ਹ ਦੇ ਵਿੱਚ ਸੜਨਾ ਪਵੇਗਾ।
ਤੇ ਉਹ ਨਾਲੇ ਉਹ ਬੰਦੇ ਨੂੰ ਜਿਹਦੇ ਸੱਟਾਂ ਮਾਰੀਆਂ ਨੇ ਉਹਨੂੰ ਦੁਖੀ ਹੋਣਾ ਪਵੇਗਾ। ਆਪਾਂ ਕਹਿੰਦੇ ਹਾਂ ਕਿ ਕਿਉਂ ਪਹਿਲੇ ਤੁਸੀਂ ਮੂੰਹ ਨੂੰ ਆਪਣੀ ਜੀਭ ਨੂੰ ਲਗਾਮ ਦੇ ਲਓ, ਕਿਉਂ ਤੁਸੀਂ ਜਿਹੜਾ ਸਿੱਖ ਕੌਮ ਦੇ ਬੈਰੀ ਬਣੇ ਹੋ? ਜੇ ਕੋਈ ਤੁਹਾਡੇ ਨਾਲ ਉਹ ਕਰਦਾ, ਤੁਸੀਂ ਪ੍ਰਸ਼ਾਸਨ ਨੂੰ ਜਿਹੜਾ ਹੈਗਾ ਸਰਕਾਰਾਂ ਨੂੰ ਲਿਖਤੀ ਤੌਰ ਤੇ ਦੇ ਦਿਓ ਜੇ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ ਗਾ। ਇਹਦਾ ਇਹ ਮਤਲਬ ਥੋੜ੍ਹੀ ਹੈ ਕਿ ਤੁਸੀਂ ਸਾਰੀ ਕਮਿਊਨਿਟੀ ਨੂੰ ਜਿਹੜਾ ਟਾਰਗੇਟ ਕਰੋ। ਬੰਦਾ ਇੱਕ ਹੁੰਦਾ, ਦੋ ਹੁੰਦਾ, ਤੁਸੀਂ ਉਸ ਦੇ ਖਿਲਾਫ ਤੁਸੀਂ ਜੋ ਮਰਜ਼ੀ ਦੇ ਦਿਓ, ਲਿਖ ਕੇ ਦੇ ਦਿਓ ਵੀ ਆਹ ਬੰਦਾ ਤੰਗ ਕਰਦਾ, ਪਰੇਸ਼ਾਨ ਕਰਦਾ ਗਾ। ਸਾਰੇ ਸਿੱਖਾਂ ਨੂੰ ਤੁਸੀਂ ਮਾੜਾ ਕਹਿੰਦੇ ਹੋ, ਅੱਤਵਾਦੀ ਕਹਿੰਦੇ ਹੋ, ਵੱਖਵਾਦੀ ਕਹਿੰਦੇ ਹੋ। ਇਸ ਕਰਕੇ ਜਿਹੜਾ ਹੈਗਾ ਇਹ ਬਿਆਨ ਦੇਣੇ ਬੰਦ ਕਰ ਦਿਓ। ਐਵੇਂ ਫਿਰ ਸਿੱਖ ਕੌਮ ਦੇ ਵਿੱਚ ਕਿਉਂ ਪਵਾੜਾ ਪਾਉਣਾ ਚਾਹੁੰਦੇ ਹੋ? ਅੱਜ ਤਾਂ ਇੱਥੇ ਦਿਨ ਰਾਤ ਹਿੰਦੂ ਸਿੱਖ ਸਾਰੇ, ਮੁਸਲਮਾਨ, ਰਮਦਾਸੀ ਸਿੱਖ ਸਾਰੇ ਭਾਈ ਰਹਿੰਦੇ ਆ। ਸਾਡੇ ਤਾਂ ਵਿੱਚ ਹਾਲੇ ਤੱਕ ਕੋਈ ਪਾੜਾ ਨਹੀਂ। ਇਹ ਜਿੰਨੇ ਪਾੜੇ ਪਾਏ ਨੇ, ਲੁਧਿਆਣੇ ਵਿੱਚ ਰਹਿੰਦੇ ਨੇ ਬੰਦੇ, ਪਟਿਆਲੇ 'ਚ ਰਹਿੰਦੇ ਨੇ, ਅੰਮ੍ਰਿਤਸਰ 'ਚ ਰਹਿੰਦੇ ਨੇ, ਗੁਰਦਾਸਪੁਰ 'ਚ। ਇਹ ਚਾਰ ਕੁ ਥਾਈਂ, ਚਾਰ ਕੁ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨੇ ਰਹਿੰਦੇ ਨੇ ਬੰਦੇ, ਹੁੰਦੇ ਨੇ ਪੰਜ ਸੱਤ ਜਾਣੇ। ਸਾਰੇ ਵੀਹ ਕੁ ਜਾਣੇ ਨੇ ਸਾਰੇ ਲੋਕਾਂ ਨੂੰ ਤਪਾ ਛੱਡਿਆ। ਇਹ ਤੋਂ ਹਿੰਦੂ ਵੀ ਦੁਖੀ ਨੇ। ਉਹ ਕਹਿੰਦੇ ਅਸੀਂ ਤਾਂ ਦੁਕਾਨਾਂ ਖੋਲ੍ਹ ਕੇ ਆਪਦੀ ਤੜਕੇ ਵਾਹਿਗੁਰੂ ਵਾਹਿਗੁਰੂ ਜਪ ਜਪਦੇ, ਆਪਦਾ ਰਾਮ ਰਾਮ ਕਰਦੇ ਹਾਂ, ਸਾਨੂੰ ਕਿਸੇ ਨਾਲ ਲੈਣਾ ਦੇਣਾ ਨਹੀਂ। ਇਹ ਤਾਂ ਕਹਿੰਦਾ ਆਪਦੀਆਂ ਸਿਕਿਉਰਟੀਆਂ ਲੈਣ ਦੀ ਖਾਤਰ ਇਹਨਾਂ ਦੇ ਵਪਾਰ ਨੇ ਵੱਡੇ ਵੱਡੇ, ਕਹਿੰਦਾ ਇਹ ਲੋਕ ਨੇ ਵਪਾਰੀ, ਕਹਿੰਦਾ ਇਹ ਜਿੰਨਾ ਤੱਕ ਇਹਨਾਂ ਨੂੰ ਕਹਿੰਦਾ ਮੋਟੀਆਂ ਸਿਕਿਉਰਟੀਆਂ ਇਸ ਤਰ੍ਹਾਂ ਭਾਲਦੇ ਨੇ ਇਹ। ਸਾਡੀ ਤਾਂ ਹਿੰਦੂਆਂ ਨਾਲ ਰੋਜ਼ ਗੱਲਬਾਤ ਹੁੰਦੀ ਰਹਿੰਦੀ ਹੈ, ਕਿਸੇ ਹਿੰਦੂ ਦੇ ਕਿਸੇ ਦੇ ਕੋਈ ਮਨ 'ਚ ਉਹ ਨਹੀਂ। ਤੇ ਪਰ ਇਹ ਜਿਹੜੇ ਇਹਨਾਂ ਤੋਂ ਜਿਹੜਾ ਹੁਣ ਨਵਾਂ ਪਤਾ ਨਹੀਂ ਕੀ ਇਹਦੇ ਜਟਾਂ ਵੀ ਨੇ ਉੱਤੇ, ਪੱਗ ਵੀ ਬੰਨੀ ਹੈ, ਕੇਸ ਵੀ ਨੇ, ਦੱਸੋ ਇਹਨੂੰ ਕੀ ਕਹੋਗੇ ਹੁਣ ਤੁਸੀਂ? ਤੇ ਬੇਨਤੀ ਇਹ ਨੇ ਕਿ ਭਰਾਵਾਂ ਵਾਂਗੂ ਰਹੋ। ਕਿਉਂ ਤੁਸੀਂ ਸਮਾਜ ਦੇ ਵਿੱਚ ਗੰਦ ਪਾਇਆ ਹੋਇਆ ਗਾ? ਕਿਉਂ ਤੁਸੀਂ ਜ਼ਹਿਰ ਘੋਲ ਰਹੇ ਹੋ? ਹਿੰਦੂ ਸਿੱਖ ਦਾ ਮਸਲਾ ਕਿਉਂ ਬਣਾ ਰਹੇ ਹੋ? ਕਿਉਂ ਤੁਸੀਂ ਮੁਸਲਮਾਨ ਦਾ ਮਸਲਾ ਬਣਾ ਰਹੇ ਹੋ? ਕਿਉਂ ਤੁਸੀਂ ਜਾਤੀ ਤੇ ਧਰਮਾਂ ਦੇ ਨਾਂ ਤੇ ਲੋਕਾਂ ਨੂੰ ਲੜਾ ਰਹੇ ਹੋ? ਮੇਰੀ ਅਪੀਲ ਆ ਪੰਜਾਬ ਸਰਕਾਰ ਨੂੰ, ਪੰਜਾਬ ਦੇ ਡੀਜੀਪੀ ਨੂੰ ਕਿ ਤੁਸੀਂ ਜਿਹੜਾ ਇਹਨਾਂ ਬਿਆਨਾਂ ਉੱਤੇ ਜਿਹੜਾ ਜਿਹੜਾ ਫੌਰੀ ਐਕਸ਼ਨ ਲਿਆ ਕਰੋ। ਜੇਕਰ ਤੁਸੀਂ ਐਕਸ਼ਨ ਨਹੀਂ ਲੈਂਦੇ, ਇਸ ਕਰਕੇ ਫਿਰ ਜਿਹੜਾ ਕੰਮ ਵੱਧ ਜਾਂਦਾ ਗਾ, ਬਾਅਦ ਚ ਨਾਲ ਤਾਂ ਤੁਹਾਨੂੰ ਪਛਤਾਉਣਾ ਪੈਂਦਾ, ਤੁਹਾਡੀ ਪੁਲਿਸ ਨੂੰ ਜਿਹੜਾ ਇਹ ਸਾਰਾ ਕੁਝ ਝੱਲਣਾ ਪੈਂਦਾ ਗਾ। ਥਾਂ ਥਾਂ ਤੇ ਜਿਹੜਾ ਲੋਕ ਹਰੈਸਮੈਂਟ ਹੁੰਦੇ ਨੇ, ਲੋਕ ਦੁਖੀ ਹੁੰਦੇ ਨੇ, ਸਭ ਕੁਝ ਹੁੰਦਾ ਗਾ ਕਿ ਇਹੋ ਜਿਹੀ ਘਟਨਾ ਆਪਾਂ ਕਹਿੰਦੇ ਆ ਕਿ ਦੂਰ ਕੇ ਨਾ ਵਾਪਰੇ ਤੇ ਨਾ ਹੀ ਇਹ ਕੋਈ ਹਿੰਦੂ ਸਮਾਜ ਦਾ ਜਾਂ ਕੋਈ ਸਿੱਖ ਸਮਾਜ ਦਾ ਆਪਸ ਦੇ ਵਿੱਚ ਭੇੜ ਪਵੇ, ਨਾ ਹੀ ਇਹ ਜਿਹੜੇ ਇਹੋ ਜਿਹੇ ਬੋਲ ਨਾ ਬੋਲਣ, ਤਾਂ ਕਿ ਸਾਡਾ ਦੇਸ਼, ਸਾਡਾ ਸਮਾਜ ਗੰਧਲਾ ਨਾ ਹੋਵੇ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣਾ ਕਿ ਇਸ ਬੰਦੇ ਨੇ ਜਿਹੜਾ ਸਿੱਖ ਕੌਮ ਦੇ ਲਈ ਵੰਗਾਰ ਪਾਈ ਆ, ਸਾਡੇ ਰਮਦਾਸੀਏ ਭਾਈ ਨੂੰ ਹਰੀਜਨ ਕਹਿ ਕੇ ਪੁਕਾਰਿਆ, ਸਾਡੇ ਮੁਸਲਮਾਨਾਂ ਨੂੰ ਕੀ ਕਿਹਾ, ਸਾਡੇ ਸਿੱਖਾਂ ਬਾਰੇ ਇਹਨੇ ਸਾਡੇ ਗੁਰੂ ਗ੍ਰੰਥ ਸਾਹਿਬ ਬਾਰੇ ਕਿੰਨੀ ਨਫ਼ਰਤ, ਘਟੀਆ ਨਫ਼ਰਤ ਵਰਤੀ ਹੈ ਕਿ ਪੰਜਾਬ ਦੇ ਵਿੱਚ ਕਹਿੰਦਾ ਵੀ ਸਿੱਖ ਕਹਿੰਦਾ ਖਤਮ ਹੋਣ ਵਾਲੇ ਨੇ। ਤੁਸੀਂ ਸਾਰਾ ਸੁਣ ਲਿਆ, ਦੁਬਾਰਾ ਸੁਣ ਲਿਓ, ਕਮੈਂਟ ਕਰਕੇ ਆਪਣੇ ਰਾਏ ਜ਼ਰੂਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।